ਮੰਮੀ, ਕਿੰਨੇ ਦਿਨ ਹੋ ਗਏ ਮੈਨੂੰ ਇੱਥੇ ਰਹਿੰਦੀ ਨੂੰ, ਹੁਣ ਅੱਜ ਨਾ ਮੈਂ ਆਪਣੇ ਘਰ ਚਲ ਜਾਣਾ।
ਰਹਿ ਲੈ ਦੋ ਚਾਰ ਦਿਨ ਹੋਰ।
ਨਹੀਂ, ਰਹਿਣਾ ਕੀ ਹੈ, ਮੈਨੂੰ ਉੱਥੇ ਹੀ ਸਹੀ ਲੱਗਦਾ। ਉੱਥੇ ਮੈਨੂੰ ਅਮਰ ਦੀਆਂ ਯਾਦਾਂ ਆਉਂਦੀਆਂ ਨੇ ਵੀ ਜਾਂ ਇੱਥੇ ਬੈਠਾ ਹੁੰਦਾ ਸੀ। ਕਈ ਵਾਰੀ ਮੈਂ ਉਹ ਕਮਰੇ 'ਚ ਜਾਣਾ, ਫਿਰ ਵੀ ਮੈਂ ਸੋਚਣਾ ਵੀ ਵੀ ਅੱਜ ਅਮਰ ਅੱਗੇ ਲੱਭਦਾ ਨਹੀਂ, ਅੱਗੇ ਅਮਰ ਇੱਥੇ ਹੁੰਦਾ ਸੀ। ਜੇ ਮੈਂ ਕੋਈ ਰਸੋਈ 'ਚ ਕੰਮ ਕਾਰ ਕਰਨਾ, ਫਿਰ ਮੈਨੂੰ ਆਵਾਜ਼ਾਂ ਦਿੰਦੇ ਰਹਿਣਾ, ਉੱਥੇ ਹੀ ਆ ਜਾਣਾ। ਤੇ ਕਈ ਵਾਰੀ ਕੋਈ ਇਹੋ ਜਿਹੀਆਂ ਚੀਜ਼ਾਂ ਉਹਦੀਆਂ ਪਈਆਂ ਨੇ, ਆਪਣਾ ਕੋਈ ਕੰਮ ਕਰਦੀ ਹੋਵਾਂ ਤੇ ਮੈਨੂੰ ਉਹ ਚੀਜ਼ਾਂ ਲੱਭ ਜਾਂਦੀਆਂ ਨੇ। ਫਿਰ ਉਹ ਚੀਜ਼ਾਂ ਵੱਲ ਵੇਖ ਕੇ ਭਾਵੇਂ ਮਨ ਮੇਰਾ ਦੁਖੀ ਹੁੰਦਾ, ਪਰ ਮੈਨੂੰ ਇਹ ਹੁੰਦਾ ਵੀ ਉਹਦੀਆਂ ਚੀਜ਼ਾਂ ਫਿਰ ਮੈਂ ਸਾਂਭ ਸੂੰਭ ਕੇ ਚੱਲ ਰੱਖ ਲੈਂਦੀ ਆ। ਵੀ ਬੜੀਆਂ ਯਾਦਾਂ ਮਤਲਬ ਮੇਰੇ ਜੁੜੀਆਂ ਨੇ ਤੇ ਚੱਲ ਉੱਥੇ ਮੈਨੂੰ ਚੈਨ ਹੀ ਹੁੰਦਾ। ਮੈਨੂੰ ਏਦਾਂ ਲੱਗਦਾ ਕਿ ਅਮਰ ਨੂੰ ਕੁਝ ਹੋਇਆ ਨਹੀਂ ਆ, ਅਮਰ ਮੇਰੇ ਨਾਲ ਹੀ ਹੈ।
ਚੱਲ ਠੀਕ ਹੈ ਫਿਰ, ਜੇ ਤੂੰ ਜਾਣਾ ਤੇ ਚਲੇ ਜਾ ਫਿਰ।
ਦੀਦੀ, ਚੱਲ ਤੇ ਜਾਓਗੇ ਨਾ ਤਾਂ ਆਪਣਾ ਧਿਆਨ ਰੱਖਿਓ ਉੱਥੇ, ਪ੍ਰਦੀਪ ਦਾ ਵੀ ਧਿਆਨ ਰੱਖਿਓ, ਤੇ ਜਦੋਂ ਕਿਤੇ ਤੁਹਾਨੂੰ ਲੋੜ ਪਏਗੀ ਨਾ ਤਾਂ ਅਸੀਂ ਮੰਮੀ ਨੂੰ ਵੀ ਦੋ ਚਾਰ ਦਿਨ ਭੇਜ ਦਾਂਗੇ ਤੁਹਾਡੇ ਕੋਲ। ਤੇ ਰੌਣਕ ਜੀ ਲੱਗ ਜਾਂਦੀ ਹੈ ਨਾ ਜੀਆਂ ਨਾਲ, ਤੇ ਮੰਮੀ ਵੀ ਆਪੇ ਤੁਹਾਡੇ ਕੋਲ ਰਹਿਣਗੇ ਆ ਕੇ।
ਆਹੋ। ਆਹੋ, ਚੱਲ ਠੀਕ ਆ।
ਹਾਂ, ਅਸੀਂ ਤੇ ਵੇਖੋ ਹੁਣ ਇੰਨਾ ਕੀ ਸਾਥ ਤੁਹਾਡਾ ਦੇ ਸਕਦੇ ਹਾਂ, ਤੁਹਾਡਾ ਟਾਈਮ ਲੰਘਾ ਸਕਦੇ ਹਾਂ। ਕਦੇ ਮੰਮੀ ਚੱਲ ਗਏ, ਕਦੇ ਮੈਂ ਆ ਗਈ।